ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਵੱਲ ਉਤਸ਼ਾਹਤ ਕੀਤਾ ਜਾ ਰਿਹਾ ਹੈ, ਲੇਕਿਨ ਪੰਜਾਬ ਦੇ ਵਿੱਚ ਖਤਮ ਹੁੰਦੇ ਜਾ ਰਹੇ ਖੇਡ ਸਟੇਡੀਅਮਾਂ ਦੇ ਚਲਦੇ ਬੱਚੇ ਸਿਰਫ ਗਲੀਆਂ ਤੱਕ ਖੇਡਣ ਨੂੰ ਮਜਬੂਰ ਹੋ ਚੁੱਕੇ ਨੇ ਤੇ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ 3000 ਨਵੇਂ ਖੇਡ ਸਟੇਡੀਅਮ ਬਣਾਉਣ ਦਾ ਫੈਸਲਾ ਲਿਆ ਹੈ ਤੇ ਇਹਨਾਂ ਵਿੱਚੋਂ 30 ਸਟੇਡੀਅਮ ਇਕੱਲੇ ਵਿਧਾਨ ਸਭਾ ਹਲਕਾ ਭੋਆ ਵਿਖੇ ਬਣਨ ਜਾ ਰਹੇ ਨੇ, ਜਿੱਥੇ ਕਿ 5 ਖੇਡ ਸਟੇਡੀਅਮਾਂ ਦਾ ਕੈਬਨਿਟ ਮੰਤਰੀ lal chand ktaruchak ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਕੋਈ ਕਮੀ ਨਹੀਂ, ਲੇਕਿਨ ਖੇਡ ਮੈਦਾਨ ਨਾ ਹੋਣ ਕਾਰਨ ਅਕਸਰ ਨੌਜਵਾਨ ਦੂਜੇ ਪਾਸੇ ਚਲੇ ਜਾਂਦੇ ਨੇ। ਲੇਕਿਨ ਹੁਣ ਭੋਆ ਦੇ ਵਿੱਚ ਕੁੱਲ 30 ਖੇਡ ਸਟੇਡੀਅਮ ਬਣਨ ਜਾ ਰਹੇ ਨੇ।
ਇੱਕ ਬੜਾ ਨਿਵੇਕਲੀ ਪਹਿਲਕਦਮੀ ਜਿਹੜੀ ਆ ਵਿਧਾਨ ਸਭਾ ਹਲਕਾ ਦੇ ਵਿੱਚ ਕੀਤੀ ਗਈ ਹੈ ਔਰ ਮੈਂ ਇੱਕ ਵਾਰ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਵਿਧਾਨ ਸਭਾ ਹਲਕਾ ਭੋਆ ਨੂੰ ਜਿਹੜੇ 30 ਸਟੇਡੀਅਮ ਮਿਲੇ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਉਹਨਾਂ ਸਟੇਡੀਅਮਾਂ ਦੇ ਅੱਜ ਨੀਂਹ ਪੱਥਰ ਰੱਖਣ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਅੱਜ 5 ਪਿੰਡਾਂ ਦੇ ਅੰਦਰ, ਪਿੰਡ ਨਰੰਗਪੁਰ, ਪਿੰਡ ਚੱਕ ਧਾਰੀਵਾਲ, ਪਿੰਡ ਕਟਾਰੂ ਚੱਕ, ਪਿੰਡ ਗੋਬਿੰਦਸਰ ਤੇ ਪਿੰਡ ਸੌੜਾ ਖੁਰਦ ਦੇ ਅੰਦਰ ਅੱਜ 30-30 ਲੱਖ ਰੁਪਏ ਦੀ ਲਾਗਤ ਦੇ ਨਾਲ, 30-30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਆ ਉਹ 1 ਕਰੋੜ 50 ਲੱਖ ਰੁਪਈਆ ਇਹਨਾਂ ਸਟੇਡੀਅਮਾਂ 'ਚ ਲੱਗਣਾ। ਸੋ 30 ਸਟੇਡੀਅਮ ਬਣਨੇ ਆ, 10 ਕਰੋੜ ਰੁਪਇਆ ਜਿਹੜਾ ਅਸੀਂ ਲੈ ਕੇ ਆਏ ਆ ਆਪਣੇ ਹਲਕੇ ਦੇ ਅੰਦਰ ਸਟੇਡੀਅਮ ਦਾ ਵਾਸਤੇ। ਸੋ ਸਾਡੇ ਨੌਜਵਾਨ ਖੇਡਣ, ਸਾਡੇ ਨੌਜਵਾਨ ਖੇਡਾਂ 'ਚ ਅੱਗੇ ਵਧਣ ਔਰ ਆਪਣੀ ਜ਼ਿੰਦਗੀ ਦੇ ਅੰਦਰ ਨਵੀਆਂ ਮੰਜ਼ਿਲਾਂ ਨੂੰ ਹਾਸਲ ਕਰਦੇ ਹੋਏ ਆਪਣੀ ਜ਼ਿੰਦਗੀ ਬਿਹਤਰ ਬਣਾਉਣ। ਸੋ ਮੈਂ ਅੱਜ ਇਹਨਾਂ ਪਿੰਡਾਂ ਦੇ ਸਾਰੇ ਹੀ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦੇ ਰਿਹਾ, ਜਿੱਥੇ ਮੈਂ ਇਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਿਹਾ, ਉੱਥੇ ਨਾਲ ਦੀ ਨਾਲ ਇਹ ਜਿਹੜੇ ਖੇਡ ਸਟੇਡੀਅਮ ਨੇ ਇਹ ਆਉਣ ਵਾਲੇ 4 ਮਹੀਨਿਆਂ ਦੇ ਵਿੱਚ ਵਿੱਚ ਬਣਾ ਕੇ ਜਿਹੜੇ ਆ ਲੋਕਾਂ ਨੂੰ ਸਪੁਰਦ ਕੀਤੇ ਜਾਣਗੇ। ਲਗਭਗ ਜੇ ਆਪਾਂ ਕਹਿ ਸਕਦੇ ਹਾਂ ਕਿ ਫਰਵਰੀ ਅਖੀਰ ਤੱਕ ਜਿਹੜੇ ਆ ਉਹ ਇਹ ਸਟੇਡੀਅਮ ਬਣਾ ਕੇ ਲੋਕਾਂ ਦੇ ਸਪੁਰਦ ਕੀਤੇ ਜਾਣਗੇ। ਸੋ ਏਡੀ ਵੱਡੀ ਰਕਮ 10 ਕਰੋੜ ਰੁਪਇਆ ਖੇਡਾਂ ਵਾਸਤੇ, ਖੇਡ ਦੇ ਸਟੇਡੀਅਮਾਂ ਵਾਸਤੇ ਸਰਕਾਰ ਨੇ ਦਿੱਤੇ ਆ। ਇਹ ਬਹੁਤ ਵੱਡੀ ਨਿਵੇਕਲੀ ਪਹਿਲਕਦਮੀ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।